ਹੋ ਸਾਦਾ ਸੂਦਾ ਕੋਲੇ ਨਹੀਂ ਉਹ ਚੌਕੀ ਲਾ ਕੇ ਗਿਆ, ਜੱਟ ਤੇਰਾ ਜੱਟ ਤੇਰਾ ਧੌਂਕੀ ਲਾ ਕੇ ਗਿਆ।
ਸ਼ਰੀਕਾਂ ਦੀ ਭੰਨੀ ਮੁੰਡੇ ਨੇ ਮੜਕ, ਪਿੰਡਾਂ ਦੇ ਵਿੱਚ ਕਰਾ ਦਿੱਤੀ ਬਹਿ ਜਾ ਬਹਿ ਜਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਅਮਰੀਕਾ ਤੋਂ ਆਉਂਦਾ ਹੀ ਮੁੰਡਾ ਲੈ ਆਇਆ ਜਹਾਜ਼ ਤੇ ਪਿੰਡ ਦੇ ਵਿਚਾਲੇ ਜਦੋਂ ਉਤਾਰਿਆ ਤਾਂ ਹੋ ਗਿਆ ਪਿੰਡ ਇਕੱਠਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਤੇ ਮੁੰਡੇ ਨੇ ਧੱਕੇ ਮਾਰ ਕੱਢੀ ਘਰ ਦੇ ਵਿੱਚੋਂ ਗਰੀਬੀ ਤੇ ਪਿੰਡ ਦੇ ਵਿੱਚ ਕਰਵਾਤੀ ਬਹਿ ਜਾ ਬਹਿ ਜਾ। ਜਿੱਥੇ ਕਿ ਦੋਸਤੋ ਦੇਖੀ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀਆਂ ਦਾ ਸ਼ੌਂਕ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦਾ ਹੈ। ਜਿੱਥੇ ਕਿ ਦੋਸਤੋ ਪੰਜਾਬੀਆਂ ਨੇ ਵੀ ਪਿੰਡਾਂ ਦੇ ਵਿੱਚ ਆ ਕੇ ਵਿਦੇਸ਼ਾਂ ਦੇ ਵਿੱਚ ਚੰਗੇ ਰੁਪਏ ਕਮਾ ਕੇ ਬੇਹੱਦ ਧੱਕ ਪਾਈ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ ਤੇ ਮੁੰਡੇ ਨੇ ਨਿੱਕੀ ਜਿਹੀ ਉਮਰੇ ਹੀ ਕਿੱਡਾ ਵੱਡਾ ਕਰਮ ਤੇ ਕਿੰਨੀ ਮਿਹਨਤ ਕੀਤੀ ਹੋਵੇਗੀ, ਜਿਸ ਨੇ ਅੱਜ ਜਹਾਜ਼ ਦੇ ਵਿੱਚ ਬਹਿ ਕੇ ਪਿੰਡ ਉੱਤੋਂ ਦੀ ਦਿੱਤੇ ਗੇੜੇ। ਜਿੱਥੇ ਕਿ ਦੋਸਤੋ ਇਸ ਨੂੰ ਕਦੇ ਬਚਪਨ ਦੇ ਵਿੱਚ ਸਾਈਕਲ ਦੀ ਆਸ ਨਹੀਂ ਹੋਵੇਗੀ ਤੇ ਪਰ ਅੱਜ ਜੋ ਇਸ ਮੁੰਡੇ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੀਤਾ ਤਾਂ ਉਹ ਬੇਹੱਦ ਹੈਰਾਨੀ ਵਾਲਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ।